ਹੁਣ ਆਪਾਂ ਦੇਖਾਂਗੇ ਜੀ, ਇਹ ਦੇਖੋ ਕਿੰਨਾ ਸੋਹਣਾ ਚੁੱਲ੍ਹਾ ਚੀਕਣੀ ਮਿੱਟੀ ਦੀ ਮਦਦ ਨਾਲ, ਚੀਕਣੀ ਮਿੱਟੀ ਦੇ ਵਿੱਚ ਪਾਣੀ ਮਿਕਸ ਕਰ ਲਿਆ, ਇਹਨੂੰ ਚੱਜ ਨਾਲ ਗਿੱਲੀ ਕਰ ਲਿਆ ਪ੍ਰੋਪਰ, ਅਤੇ ਇੱਕ ਪਲਾਸਟਿਕ ਦੀ ਬਾਲਟੀ ਦੀ ਮਦਦ ਨਾਲ ਹੁਣ ਚੁੱਲ੍ਹਾ ਤਿਆਰ ਹੋਊਗਾ। ਕਿਸੇ ਇੱਟਾਂ ਵਗੈਰਾ ਦੀ ਜ਼ਰੂਰਤ ਨਹੀਂ ਪੈਣੀ। ਬਹੁਤ ਸੋਹਣਾ ਚੁੱਲ੍ਹਾ ਬਣ ਜੂਗਾ ਜੋ ਆਪਾਂ ਘਰੇਲੂ ਯੂਜ਼ ਲਈ ਵਰਤ ਸਕਦੇ ਹਾਂ। ਆਹ ਦੇਖੋ, ਪਲਾਸਟਿਕ ਦੀ ਬਾਲਟੀ ਰੱਖੀ ਸੀਗੀ, ਉਹਨੂੰ ਕੱਢ ਲਿਆ ਗੋਲ, ਇੱਕ ਗੋਲ ਸ਼ੇਪ ਆ ਗਈ। ਬਹੁਤ ਸੋਹਣੇ ਢੰਗ ਨਾਲ ਤਿਆਰ ਹੋ ਜੂਗਾ ਇਹ ਚੁੱਲ੍ਹਾ। ਆਪਾਂ ਇਹਨੂੰ ਘਰ ਵਿੱਚ ਵੀ ਤਿਆਰ ਕਰ ਸਕਦੇ ਹਾਂ। ਸਰੀਏ ਲਾਗੇ ਸਰੀਆਂ ਦਾ ਯੂਜ਼ ਦੇਖਿਓ ਅੱਗੇ ਅੱਗੇ ਬਹੁਤ ਸੋਹਣਾ ਯੂਜ਼ ਹੋਊਗਾ। ਦੁਬਾਰਾ ਫਿਰ ਪਲਾਸਟਿਕ ਦੀ ਬਾਲਟੀ ਰੱਖ ਲਈ ਉੱਪਰ, ਫਿਰ ਮਿੱਟੀ ਦੀ ਵਰਤੋਂ ਕੀਤੀ, ਫਿਰ ਸਰੀਆਂ ਦਾ ਯੂਜ਼ ਕੀਤਾ। ਇੱਟਾਂ ਦਾ ਯੂਜ਼ ਕਿਤੇ ਵੀ ਨਹੀਂ ਕੀਤਾ ਗਿਆ ਚੁੱਲ੍ਹੇ ਦੇ ਵਿੱਚ। ਬਹੁਤ ਸੋਹਣਾ ਚੁੱਲ੍ਹਾ ਬਣ ਕੇ ਤਿਆਰ ਹੋ ਜਾਊਗਾ। ਮਿੱਟੀ ਦੇ ਨਾਲ ਚੁੱਲ੍ਹੇ ਦੀ ਬਹੁਤ ਸੋਹਣੀ ਸ਼ੇਪ ਆ ਜੂਗੀ। ਆਪਾਂ ਆਪਣੇ ਘਰ ਵਿੱਚ ਆਪ ਹੀ ਤਿਆਰ ਕਰ ਸਕਦੇ ਹਾਂ। ਕਰਨੀ ਦਾ ਯੂਜ਼ ਕੀਤਾ ਗਿਆ ਇਹਨੂੰ ਸਫਾਈ ਲਿਆਉਣ ਵਾਸਤੇ। ਜ਼ਿਆਦਾ ਹੱਥਾਂ ਨਾਲ ਹੀ ਇਹਨੂੰ ਬਣਾਇਆ ਜਾ ਰਿਹਾ, ਇਹਦੀ ਸਫਾਈ ਲਿਆਂਦੀ ਜਾ ਰਹੀ ਹੈ ਪ੍ਰੋਪਰ। ਚੁੱਲ੍ਹਾ ਲਗਭਗ ਬਣ ਕੇ ਤਿਆਰ ਹੈ। ਦੇਖੋ ਜੀ, ਉਹ ਦੇਖੋ ਜਿਹੜਾ ਥੱਲੇ ਉਹ ਸਰੀਏ ਲੱਗੇ ਸੀਗੇ, ਉਹ ਜਦੋਂ ਆਪਾਂ ਆਪਣਾ ਬਾਲਣ ਲਾਵਾਂਗੇ ਤੇ ਉਹ ਰਾਖ ਹੋ ਜਾਂਦੀ ਹੈ, ਉਹ ਥੱਲੇ ਨਿਕਲ ਜੇਗੀ ਅਤੇ ਸਾਫ਼ ਕਰਨੀ ਬਹੁਤ ਸੌਖੀ ਹੈ। ਵਾਰ-ਵਾਰ ਆਪਾਂ ਨੂੰ ਫਰੰਟ ਸਾਈਡ ਤੋਂ ਕੱਢਣੀ ਨਹੀਂ ਪਊਗੀ, ਕਿਉਂ ਉਹ ਥੱਲੇ ਡਿੱਗ ਡਿੱਗ ਕੇ ਭੁਰ ਭੁਰ ਕੇ ਥੱਲੇ ਵੇਸਟ ਆਪਣਾ ਇਕੱਠਾ ਹੋਈ ਜਾਊਗਾ, ਉਹਨੂੰ ਆਪਾਂ ਠੰਡੇ ਹੋਏ ਨੂੰ ਬਾਹਰ ਕੱਢ ਸਕਦੇ ਹਾਂ। ਅੱਗ ਬਾਲਤੀ ਜੀ, ਚੁੱਲ੍ਹਾ ਰੈਡੀ ਹੈ। ਦੇਖੋ ਜੀ।